ਗੁਰੂ ਪਿਆਰਿਓ, ਜਿਵੇਂ ਅੱਗ ਦੇ ਵਿੱਚ ਕੋਈ ਵੀ ਚੀਜ਼ ਜਿਵੇਂ ਮਰਜ਼ੀ ਸੁੱਟ ਦਿਓ, ਉਹਨੇ ਸਾੜੀ ਜਾਣਾ। ਬਾਣੀ ਜਿਵੇਂ ਵੀ ਪੜ੍ਹੀ ਜਾਵੋਗੇ, ਉਹਨੇ ਸਾਡੇ ਕੋਈ ਨਾ ਕੋਈ ਜਿਹੜੇ ਔਗਣ ਆ, ਕਮੀਆਂ ਨੇ, ਪਾਪ ਆ, ਉਹਨਾਂ ਨੂੰ ਸਾੜ ਹੀ ਦੇਣਾ। ਪਰ ਫਿਰ ਵੀ ਇੱਕ ਜੁਗਤੀ ਹੁੰਦੀ ਆ, ਇੱਕ ਢੰਗ ਹੁੰਦਾ, ਇੱਕ ਤਰੀਕਾ ਹੁੰਦਾ ਕਿਸ ਤਰ੍ਹਾਂ ਬਾਣੀ ਨੂੰ ਪੜ੍ਹਿਆ ਜਾਵੇ। ਜੇ ਤੁਸੀਂ sukhmani sahib di bani ਪੜ੍ਹਨੀ ਆ, ਕੋਈ ਵੀ ਪਾਠ ਪੜ੍ਹਨਾ, ਕਿਸ ਤਰ੍ਹਾਂ ਉਹਨੂੰ ਪੜ੍ਹੀਏ। ਜਿਵੇਂ ਕਿ ਕਿਸੇ ਦੇ ਹਿੱਸੇ ਲੱਸੀ ਆਉਂਦੀ ਆ, ਕਿਸੇ ਨੂੰ ਮੱਖਣ ਵਰਗਾ ਲਾਭ ਹੁੰਦਾ। ਕਰਮ ਭਾਵੇਂ ਸਾਰੇ ਹੀ ਉਵੇਂ ਕਰਦੇ ਆ। ਗੁਰਦੁਆਰਾ ਸਾਹਿਬ ਬਹੁਤ ਸੰਗਤਾਂ ਆਉਂਦੀਆਂ ਨੇ, ਕਿਸੇ ਨੂੰ ਵੱਧ ਮਿਲਦਾ, ਕਿਸੇ ਨੂੰ ਘੱਟ ਮਿਲਦਾ। ਸਭਨਾ ਉੱਪਰ ਨਦਰ ਹੈ ਤੇਰੀ, ਕਿਸੈ ਥੋੜ੍ਹੀ ਕਿਸੈ ਹੈ ਘਨੇਰੀ। ਕਿਸੇ 'ਤੇ ਬਾਹਲੀ ਕਿਰਪਾ ਹੋ ਜਾਂਦੀ ਆ, ਕਿਸੇ ਦੇ ਹਿੱਸੇ ਆਪਾਂ ਕਹਿੰਦੇ ਲੱਸੀ ਆਈ ਆ, ਕਿਸੇ ਨੂੰ ਮੱਖਣ ਮਿਲ ਗਿਆ। ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਗੁਰੂ ਜੀ ਨੇ ਤਾਂ ਦੋਵਾਂ ਬਾਰੇ ਜ਼ਿਕਰ ਕੀਤਾ ਵਾ। ਬਾਣੀ ਕਿਸ ਤਰ੍ਹਾਂ ਪੜ੍ਹੀਏ, ਬਾਣੀ ਜਿਹੜੇ ਕਿਸ ਤਰ੍ਹਾਂ ਪੜ੍ਹਦੇ ਆ ਉਹਨਾਂ ਨੂੰ ਕੀ ਮਿਲਦਾ। ਤਾਂ ਆਓ ਆਪਾਂ ਸਾਰੇ ਜਿਹੜੇ ਆ ਇਹ ਵਿਚਾਰ ਨੂੰ ਸਮਝਦੇ ਹਾਂ ਪਹਿਲਾਂ ਵੀ ਬਾਣੀ ਕਿਸ ਤਰ੍ਹਾਂ ਪੜ੍ਹਨੀ ਚਾਹੀਦੀ ਆ, ਕਿਉਂਕਿ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ ਜਿਹੜੀਆਂ ਬਾਣੀ ਪੜ੍ਹਨ ਸਮੇਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਉਹ ਕਿਹੜੀਆਂ ਗਲਤੀਆਂ ਨੇ, ਆਓ ਆਪਾਂ ਜਾਣਦੇ ਹਾਂ। ਅਤੇ ਬਾਣੀ ਪੜ੍ਹ ਕੇ ਜਿਨ੍ਹਾਂ ਜਿਨ੍ਹਾਂ ਦਾ ਜੀਵਨ ਬਦਲਿਆ ਉਹਨਾਂ ਬਾਰੇ ਵੀ ਸਮਝਦੇ ਹਾਂ ਵੀ ਕਿਵੇਂ ਜੀਵਨ ਬਦਲ ਜਾਂਦਾ। ਇਹ ਬਾਣੀ ਤਾਂ ਜਨਮ ਮਰਨ ਜਿਹੜਾ ਕੱਟ ਦਿੰਦੀ ਆ, ਦੁਨਿਆਵੀ ਕਾਰਜ ਤਾਂ ਰਾਸ ਹੋਣਾ ਹੀ ਆ। ਸਭ ਤੋਂ ਪਹਿਲੀ ਗੱਲ, ਹਰ ਜਸ ਕਹਤੇ ਬਾਤ ਚਲਾਵੇ, ਕਹੈ ਗੋਬਿੰਦ ਸਿੰਘ ਵੈ ਸਿੱਖ ਨਾ ਭਾਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਤਨਾਮਿਆਂ 'ਚ ਲਿਖਦੇ ਆ, ਜਿਹੜੇ ਬਾਣੀ ਪੜ੍ਹਦੇ ਹੋਏ ਗੱਲਾਂ ਕਰਦੇ ਆ, ਵਿੱਚ ਗੱਲਾਂ ਕਰਨ ਲੱਗ ਜਾਂਦੇ ਆ, ਧਿਆਨ ਇੱਧਰ ਉੱਧਰ ਦੇਣ ਲੱਗ ਜਾਂਦੇ ਆ, ਉਹਨਾਂ ਦੇ ਕਾਰਜ ਕਿਸ ਤਰ੍ਹਾਂ ਰਾਸ ਹੋ ਸਕਦੇ ਆ, ਦੱਸੋ ਭਲਾ ਜੀ? ਨਹੀਂ ਹੋ ਸਕਦੇ। ਹੁਣ ਸਾਡੇ ਵਿੱਚੋਂ ਬਹੁਤੇ ਆ ਜਿਹੜੇ ਸੋਫਿਆਂ 'ਤੇ ਬੈਠ ਕੇ, ਬਿਸਤਰਿਆਂ 'ਚ ਬੈਠ ਕੇ ਹੀ ਪਾਠ ਪੜ੍ਹਨ ਲੱਗ ਜਾਂਦੇ ਆ। ਗੱਲ ਇਹ ਨਹੀਂ, ਅਸਲ ਵਿੱਚ ਉਹ ਬਾਣੀ ਪੜ੍ਹਦੇ ਪੜ੍ਹਦੇ ਨਾਲ ਗੱਲਾਂ ਵੀ ਕਰੀ ਜਾਂਦੇ ਆ। ਮੈਂ ਦੇਖਿਆ ਇੱਕ ਦੂਜੇ ਨੂੰ ਆਵਾਜ਼ ਵੀ ਮਾਰੀ ਜਾਂਦੇ ਆ, ਵਿੱਚੇ ਕਈ ਵਾਰੀ ਨਿਆਣੇ ਇੱਧਰ ਉੱਧਰ ਆ ਗਏ, ਉਹ ਬੱਚਿਆਂ ਨੂੰ ਝਿੜਕ ਵੀ ਦਿੰਦੇ ਆ। ਫੇਰ ਕੋਈ ਘਰ ਵਿੱਚ ਆ ਗਿਆ, ਉਹਨਾਂ ਨੇ ਇਹ ਨਹੀਂ ਵੇਖਣਾ ਕਿ ਗੁਟਕਾ ਸਾਹਿਬ ਜਿਹੜਾ ਉਹਨੂੰ ਕਿੱਥੇ ਆਪਾਂ ਨੂੰ ਰੱਖਣਾ ਚਾਹੀਦਾ, ਉੱਥੇ ਹੀ ਬੰਦ ਕਰਕੇ ਜਿਵੇਂ ਕੋਈ ਕਿਤਾਬ ਹੁੰਦੀ ਆ ਆਪਣੀ ਮਰਜ਼ੀ ਨਾਲ ਹੀ ਰੱਖ ਦਿੰਦੇ ਆ। ਕਈ ਵਾਰ ਫਰਿੱਜ 'ਤੇ, ਟੀ ਵੀ 'ਤੇ ਜਾਂ ਸੈਲਫਾਂ ਅਲਮਾਰੀਆਂ ਹੁੰਦੀਆਂ ਉੱਥੇ ਰੱਖ ਦਿੰਦੇ ਆ, ਜਗ੍ਹਾ ਵੀ ਸੁੱਚੀ ਨਹੀਂ ਹੁੰਦੀ। ਕੋਈ ਫੋਨ ਆ ਜੇ ਵਿੱਚ ਹੀ ਚੱਕ ਲੈਂਦੇ ਆ। ਇਸ ਤਰ੍ਹਾਂ ਅਤੇ ਕੋਈ ਟੀ ਵੀ ਸੀਰੀਅਲ ਦਾ ਸਮਾਂ ਹੋ ਜਾਵੇ, ਪਾਠ ਵਿੱਚ ਹੀ ਛੱਡ ਦਿੰਦੇ ਆ, ਕਹਿੰਦੇ ਚਲੋ ਕੋਈ ਨਾ, ਬਾਕੀ ਅਸ਼ਟਪਦੀਆਂ ਜਾਂ ਬਾਕੀ ਪਾਠ ਬਾਅਦ 'ਚੋਂ ਕਰ ਲਾਂਗੇ। ਹੁਣ ਇਹ ਕਿਹਾ ਜਾਵੇ ਵੀ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ ਵੀ ਫਲ ਮਿਲੂਗਾ, ਇਹ ਸੌ 'ਚੋਂ ਬਸ ਇੱਕ ਪੈਸਾ ਹੀ ਆ, ਜਾਂ ਬਹੁਤਾ ਮੈਂ ਕਹਿ ਦੇਵਾਂ ਵੀ ਸੌ ਵਿੱਚੋਂ ਦਸ ਪੈਸੇ, ਬਸ ਇੰਨਾ ਹੀ ਆ। ਹਾਂ, ਜੇ ਬਾਣੀ ਕਿਸੇ ਜੁਗਤੀ ਨਾਲ ਪੜ੍ਹੀ ਜਾਵੇ, ਸੁੱਚੀ ਚਾਦਰ ਵਿਛਾ ਕੇ, ਆਸਣ ਵਿਛਾ ਕੇ, ਭਾਵਨਾ ਹੋਵੇ ਮਨ 'ਚ, ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਬੈਠੇ ਆ, ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਜਿਹਦਾ ਮਰਜ਼ੀ ਧਿਆਨ ਧਰ ਲਓ, ਜੋਤ ਇੱਕੋ ਹੀ ਆ।
ਜੋਤ ਇੱਕੋ ਹੀ ਆ। ਇਸੇ ਤਰ੍ਹਾਂ ਕਰਨ ਦੇ ਨਾਲ ਮਨ ਬਹੁਤ ਜੁੜਦਾ। ਜਦੋਂ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ ਵੀ ਮੈਂ ਬੋਲ ਰਿਹਾ, ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਆ, ਇਹਦੇ ਨਾਲ ਸੇਵਾ ਸਿਮਰਨ ਦੋਨਾਂ ਦੀਆਂ ਹਾਜ਼ਰੀਆਂ ਲੱਗ ਜਾਂਦੀਆਂ। ਬਾਣੀ ਪੜ੍ਹਨੀ ਸਾਡਾ ਨੇਮ ਹੋ ਗਿਆ, ਇਹ ਸਿਮਰਨ ਹੋ ਗਿਆ। ਦੂਜਾ ਗੁਰੂ ਨੂੰ ਬਾਣੀ ਸਰਵਣ ਕਰਵਾਉਣ ਦੀ ਸੇਵਾ ਵੀ ਹੋ ਗਈ। ਇੱਕ ਆਸਣ ਤੇ ਚੌਂਕੜੀ ਮਾਰ ਕੇ ਇਸ ਤਰ੍ਹਾਂ ਪਾਠ ਕੀਤਾ ਜਾਵੇ ਜਿਹਦੇ ਵਿੱਚ ਕੋਈ ਦੁਨਿਆਵੀ ਖਿਆਲ ਨਹੀਂ, ਕੋਈ ਟੈਲੀਫੋਨ ਫੋਨ ਵੱਜੀ ਜਾਂਦੇ ਅਟੈਂਡ ਨਹੀਂ ਕਰਨਾ ਜਾਂ ਉਹਨੂੰ ਸਾਇਲੈਂਟ ਮੂਡ 'ਤੇ ਕਰਕੇ ਰੱਖ ਦੇਣਾ। ਇਸ ਤਰ੍ਹਾਂ ਭਾਈ ਪਾਠ ਕਰਨ ਦਾ ਮਹਾਤਮ ਹਜ਼ਾਰ ਗੁਣਾ ਹੋ ਜਾਂਦਾ। ਕੰਮ ਧੰਦੇ ਤਾਂ ਆਪਾਂ ਸਾਰਾ ਦਿਨ ਹੀ ਕਰਨੇ ਹੁੰਦੇ ਆ, ਕਿਰਤ ਤਾਂ ਆਪਾਂ ਕਰਨੀ ਹੀ ਆ, ਕਿਉਂਕਿ ਕਿਰਤ ਤਾਂ ਬੰਦਾ ਕਰਦਾ ਹੀ ਆ, ਪਰਿਵਾਰ ਨੂੰ ਪਾਲਣ ਲਈ ਜ਼ਰੂਰੀ ਵੀ ਆ, ਮਾਇਆ ਗੁਜਰਾਨ ਆ, ਮਾਇਆ ਵੀ ਜ਼ਰੂਰੀ ਆ। ਪਰ ਜਦੋਂ ਪਾਠ ਕਰਨ ਲੱਗ ਜੂ ਉਦੋਂ ਨਹੀਂ, ਫਿਰ ਉਦੋਂ ਦੁਨਿਆਵੀ ਚੀਜ਼ਾਂ ਨਹੀਂ, ਉਦੋਂ ਤਾਂ ਫਿਰ ਉਹਦੀ ਯਾਦ ਹੀ ਹੋਵੇ। ਜਿੰਨੀ ਇਕਾਗਰ ਚਿੱਤ ਹੋ ਕੇ ਬਾਣੀ ਪੜ੍ਹੀ ਜਾਓਗੇ ਉਨਾ ਹੀ ਮਹਾਤਮ ਵੱਧਦਾ ਜਾਊਗਾ। ਜੋ ਵੀ ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਜੁੜ ਕੇ ਹੀ ਕਰਨਾ ਚਾਹੀਦਾ। ਮਹਾਂਪੁਰਖਾਂ ਦਾ ਬਚਨ ਆ ਵੀ ਬਾਣੀ ਪੜ੍ਹਦਿਆਂ ਬੰਦਿਆ ਤੇਰਾ ਧਿਆਨ ਬਾਣੀ ਦੇ ਇੱਕ ਇੱਕ ਅੱਖਰ ਵਿੱਚ ਖੁੱਭਿਆ ਹੋਵੇ, ਫੇਰ ਵੇਖੀਂ ਤੇਰੀ ਇਸ ਤਰ੍ਹਾਂ ਪੜ੍ਹੀ ਹੋਈ ਬਾਣੀ ਤੇਰੀ ਜ਼ਿੰਦਗੀ ਵਿੱਚ ਕਿੰਨਾ ਰੰਗ ਲਿਆਉਂਦੀ ਆ। ਬਾਕੀ ਜਿਵੇਂ ਕੋਈ ਕਰ ਰਿਹਾ ਠੀਕ ਆ, ਚਲੋ ਮੁਬਾਰਕ ਆ ਵੀ ਹਾਜ਼ਰੀ ਤਾਂ ਲਵਾ ਰਿਹਾ, ਮੈਂ ਇੰਨਾ ਹੀ ਕਹਿ ਸਕਦਾ ਵੀ ਚਲੋ ਹਾਜ਼ਰੀ ਲੱਗ ਰਹੀ ਆ, ਅੱਖਾਂ ਨੂੰ ਬਾਣੀ ਦੇ ਦਰਸ਼ਨ ਹੋ ਰਹੇ ਆ, ਮਨ ਨਹੀਂ ਟਿਕ ਰਿਹਾ ਅਜੇ, ਚਲੋ ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ। ਕਮ ਸੇ ਕਮ ਉਹ ਇੱਕ ਘੰਟਾ ਕੁਝ ਗਲਤ ਤਾਂ ਨਹੀਂ ਬੋਲ ਰਿਹਾ, ਜੇ ਇੱਕ ਘੰਟਾ ਬਾਣੀ ਪੜ੍ਹ ਰਿਹਾ, ਮਨ ਨਹੀਂ ਟਿਕ ਰਿਹਾ। ਇਹ ਸ਼ੁਰੂਆਤ ਦੀ ਗੱਲ ਆ, ਪਰ ਸਾਰੀ ਜ਼ਿੰਦਗੀ ਇੱਦਾਂ ਚੱਲੀ ਜਾਵੇ ਫਿਰ ਨਹੀਂ ਠੀਕ। ਜਿਵੇਂ ਬਚਨ ਆ ਨਾ ਵੀ ਇਹ ਚੀਜ਼ ਆ ਜਿਹੜੀ ਹੌਲੀ ਹੌਲੀ ਬਣਦੀ ਆ, ਸੁਭਾਅ ਜਿਹੜੇ ਆ ਮਹਾਂਪੁਰਖਾਂ ਦੇ ਬਚਨ ਆ ਵੀ ਸੰਸਕਾਰ ਪੁਰਾਣੇ ਆ, ਮਨ ਕਈ ਜਨਮਾਂ ਦਾ ਨਹੀਂ ਟਿਕਿਆ, ਹੁਣ ਛੇਤੀ ਨਹੀਂ ਟਿਕਦਾ। ਬਸ ਇੱਕ ਗੱਲ ਤੁਸੀਂ ਚੇਤੇ ਰੱਖਿਓ ਵੀ ਇਹ ਜੁਗਤੀ ਇਹੀ ਆ ਵੀ ਜਿੰਨਾ ਨਿਰਮਲ ਭਾਅ ਦੇ ਨਾਲ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਿੰਨਾ ਜੁੜ ਕੇ ਬਾਣੀ ਪੜ੍ਹੋਗੇ ਉਨਾ ਇਹਦਾ ਮਹਾਤਮ ਵੱਧਦਾ ਹੀ ਜਾਣਾ। ਇਹ ਮੱਖਣ ਖਾਣ ਵਾਲੀ ਗੱਲ ਹੋ ਜਾਂਦੀ ਆ, ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਗੁਰੂ ਸਾਹਿਬ ਦੀਆਂ ਪੰਕਤੀਆਂ ਮੈਂ ਤੁਹਾਨੂੰ ਤਾਂ ਸਰਵਣ ਕਰਵਾ ਰਿਹਾ ਵੀ ਤੁਹਾਡਾ ਮਨ ਜਿਹੜਾ ਵੀ ਉਹ ਟਿਕ ਜਾਵੇ, ਸ਼ਾਂਤ ਹੋ ਜਾਵੇ, ਸਹੀ ਫੈਸਲਾ ਸਹੀ ਨਿਰਣਾ ਕਰ ਸਕੇ। ਇਹ ਬਿੰਦਰਾਬਨ ਦਾ ਮੁਨਸ਼ੀ ਜੀ ਨੇ ਗੁਰਸਿੱਖ ਨੂੰ ਪੁੱਛਿਆ ਸੀ ਕਿ ਕਿਹੜੇ ਢੰਗ ਨਾਲ ਬਾਣੀ ਪੜ੍ਹਾਂ ਕਿ ਮਹਾਤਮ ਵੱਧ ਜਾਵੇ ਬਾਣੀ ਦਾ। ਉਹ ਫਿਰ ਗੁਰਮੁਖ ਪਿਆਰੇ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਬਾਣੀ ਪੜ੍ਹਿਆ ਕਰ, ਆਸਣ ਵਿਛਾ ਕੇ ਬੈਠਿਆ ਕਰ, ਵਿੱਚ ਗੱਲ ਨਹੀਂ ਕਰਨੀ। ਉਹ ਮੁਨਸ਼ੀ ਸੀਗਾ ਜਿਹਨੂੰ sukhmani sahib ਨਾਲ ਪ੍ਰੇਮ ਹੋ ਗਿਆ, ਫਿਰ ਉਹਨੇ ਨੇਮ ਬਣਾ ਲਿਆ ਰੋਜ਼ ਦਾ, ਇੱਕ ਚੌਂਕੜੀ 'ਤੇ ਬੈਠ ਕੇ ਆਸਣ ਵਿਛਾ ਕੇ ਇਕਾਗਰ ਚਿੱਤ ਹੋ ਕੇ ਪਾਠ ਕਰਦਾ ਸੀ, ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਸੀ। ਫਿਰ ਉਹਨੂੰ ਪਤਾ ਲੱਗ ਗਿਆ ਵਿੱਚ ਗੱਲ ਨਹੀਂ ਕਰਨੀ। ਕਈ ਸਾਲ ਬੀਤ ਗਏ, ਰੋਜ਼ ਇਸੇ ਤਰ੍ਹਾਂ ਹੀ ਕਰਦਾ ਰਿਹਾ।
ਇਹ ਮੁਨਸ਼ੀ ਦਾ ਇੱਕ ਬ੍ਰਾਹਮਣ ਰਸੋਈਆ ਸੀਗਾ, ਉਹਨੂੰ ਨਾ ਬਹੁਤ ਤੇਜ਼ ਬੁਖਾਰ ਹੋ ਗਿਆ, ਪੇਟ ਵੀ ਉਹਦਾ ਖਰਾਬ ਹੋ ਗਿਆ, ਹਾਲਤ ਖਰਾਬ ਹੋ ਗਈ। ਇਹ ਜਦੋਂ ਮੁਨਸ਼ੀ ਅੰਮ੍ਰਿਤ ਵੇਲੇ ਪਾਠ ਕਰਨ ਲੱਗਾ, ਉਹਨੇ ਰਸੋਈਏ ਨੂੰ ਕਿਹਾ, ਤੂੰ ਆਰਾਮ ਕਰ, ਜੇ ਤੈਨੂੰ ਕਿਸੇ ਚੀਜ਼ ਦੀ, ਦਵਾਈ ਦੀ, ਪਾਣੀ ਦੀ ਜ਼ਰੂਰਤ ਆ ਦੱਸ ਦੇ, ਮੈਂ ਪਾਠ ਤੇ ਬਹਿਣਾ ਵਾਂ, ਪਾਠ ਦੇ ਦੌਰਾਨ ਮੈਂ ਬੋਲਣਾ ਨਹੀਂ। ਉਹ ਰਸੋਈਆ ਕਹਿਣ ਲੱਗਾ, ਤੁਸੀਂ ਪਾਠ ਕਰੋ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਮੁਨਸ਼ੀ ਫਿਰ ਪਾਠ ਕਰਨ ਜਦੋਂ ਬਹਿ ਗਿਆ, ਪਾਠ ਦੇ ਦੌਰਾਨ ਜਦੋਂ ਪਾਠ ਅਜੇ ਸੋਲ੍ਹਵੀਂ ਅਸ਼ਟਪਦੀ ਤੇ ਪਹੁੰਚਿਆ ਸੀ, ਆਦ ਸੱਚ ਆਉਂਦੀ ਹੈ ਨਾ ਪੰਕਤੀ ਉਦੋਂ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ। ਜਦੋਂ ਇਸ ਤਰ੍ਹਾਂ ਦੀ ਪੰਕਤੀ ਉਹਨੇ ਪੜ੍ਹੀ ਆ, ਬ੍ਰਾਹਮਣ ਦੇ ਮੰਜੇ ਤੇ ਹੀ ਪ੍ਰਾਣ ਨਿਕਲ ਗਏ। ਇੱਥੇ ਧਿਆਨ ਰੱਖਣਾ ਕਿ ਸੁਖਮਨੀ ਸਾਹਿਬ ਦੇ ਸ਼ਲੋਕ ਵਿੱਚ ਭੇ ਹੈ ਤੇ ਜਪਜੀ ਸਾਹਿਬ ਦੇ ਵਿੱਚ ਭੀ ਹੈ। ਇਹ ਪਾਠ ਦੀ ਸਮਾਪਤੀ ਤੋਂ ਬਾਅਦ ਜਦੋਂ ਮੁਨਸ਼ੀ ਨੇ ਬ੍ਰਾਹਮਣ ਨੂੰ ਹਿਲਾਇਆ, ਵੇਖਿਆ ਕਿ ਉਹ ਤਾਂ ਸਰੀਰ ਛੱਡ ਗਿਆ, ਕਿਉਂਕਿ ਉਹ ਮੰਜਾ ਵੀ ਲਿਬੜਿਆ ਪਿਆ ਸੀ, ਉਹਦਾ ਪੇਟ ਖਰਾਬ ਸੀਗਾ। ਬ੍ਰਾਹਮਣ ਦਾ ਸੰਸਕਾਰ ਕਰਤਾ। ਮੁਨਸ਼ੀ ਦੇ ਮਨ 'ਚ ਇੱਕ ਨਾ ਗੱਲ ਜਿਹੜੀ ਆ ਘਰ ਕਰ ਗਈ, ਕਹਿੰਦਾ ਇਹਦੇ ਸਵਾਸ ਮੰਜੇ ਤੇ ਨਿਕਲੇ ਆ ਵੀ ਦੂਜਾ ਗੰਦਗੀ 'ਚ ਨਿਕਲੇ ਆ, ਇਹ ਪ੍ਰੇਤ ਦੀ ਜੂਨ ਵਿੱਚ ਪਿਆ ਹੋਊਗਾ। ਕਿਉਂਕਿ ਸਾਡੇ ਦੇਸ਼ ਵਿੱਚ ਕਈਆਂ ਦਾ ਖਿਆਲ ਆ ਇਹ ਵੀ ਜੇ ਮੰਜੇ ਤੇ ਪ੍ਰਾਣ ਨਿਕਲ ਜਾਣ ਉਹਦੀ ਗਤੀ ਨਹੀਂ ਹੁੰਦੀ। ਕਈ ਲੋਕ ਤਾਂ ਇੱਥੋਂ ਤੱਕ ਵਹਿਮ ਕਰਦੇ ਆ ਵੀ ਜਦੋਂ ਕੋਈ ਬਾਹਲਾ ਬਿਮਾਰ ਹੋਵੇ, ਬਚਣ ਦੀ ਉਮੀਦ ਨਾ ਹੋਵੇ, ਉਹਨੂੰ ਮੰਜੇ ਤੋਂ ਥੱਲੇ ਲਾਹ ਦਿੰਦੇ ਆ। ਪਹਿਲਾਂ ਸਮਿਆਂ ਵਿੱਚ ਬਾਹਲੇ ਜ਼ਿਆਦਾ ਵਹਿਮ ਹੁੰਦੇ ਸੀ, ਹੁਣ ਤਾਂ ਫਰਕ ਪੈ ਗਿਆ ਤੇ ਹੁਣ ਨਹੀਂ ਲੋਕ ਇੱਦਾਂ ਕਰਦੇ। ਪਰ ਐਸਾ ਸ਼ਾਸਤਰਾਂ ਵਿੱਚ ਵੀ ਲਿਖਿਆ ਸ਼ਾਇਦ। ਉਹ ਮਨੁੱਖੀ ਦੇ ਮਨ 'ਚ ਵਹਿਮ ਘਰ ਘਰ ਗਿਆ ਵੀ ਇਹ ਬ੍ਰਾਹਮਣ ਦੀ ਗਤੀ ਨਹੀਂ ਹੋਈ, ਭੂਤ ਪ੍ਰੇਤ ਬਣ ਗਿਆ ਹੋਊਗਾ, ਟੇਢੀਆਂ ਮੇਢੀਆਂ ਜੂਨਾਂ 'ਚ ਪੈ ਗਿਆ ਹੋਊਗਾ। ਤਾਂ ਉਹਨਾਂ ਨੇ ਬ੍ਰਾਹਮਣ ਦਾ ਸੰਸਕਾਰ ਕੀਤਾ। ਮੁਨਸ਼ੀ ਨੇ ਰਾਤ ਸੌਣ ਤੋਂ ਪਹਿਲਾਂ ਪਾਠ ਕੀਤਾ, ਸੁਖਮਨੀ ਸਾਹਿਬ ਦਾ ਅਰਦਾਸ ਕੀਤੀ ਆ, ਸੱਚੇ ਪਾਤਸ਼ਾਹ ਮੇਰੇ ਰਸੋਈਏ ਦਾ ਕੀ ਬਣਿਆ ਹੋਊਗਾ, ਉਹਦੀ ਆਤਮਾ ਭਟਕ ਰਹੀ ਹੋਊਗੀ, ਮੈਨੂੰ ਚਿੰਤਾ ਲੱਗੀ ਪਈ ਆ। ਜਦੋਂ ਇਹਨੇ ਰਾਤ ਨੂੰ ਅਰਦਾਸ ਕੀਤੀ ਆ, ਸੁੱਤਾ ਸੁਪਨੇ ਵਿੱਚ ਇਹਦੀ ਅਰਦਾਸ ਸੁਣ ਕੇ ਨਿਰੰਕਾਰ ਨੇ ਇਹਦਾ ਸੰਸਾ ਦੂਰ ਕੀਤਾ। ਰੱਬ ਨੇ ਇਹਦੇ ਸੁਪਨੇ ਦੇ ਵਿੱਚ ਰਸੋਈਆ ਜਿਹੜਾ ਮਰਿਆ ਸੀ ਉਹਦੀ ਆਤਮਾ ਆਈ ਆ। ਉਹਨੇ ਇਹਦਾ ਭਰਮ ਕੱਟਣ ਲਈ ਕਿਹਾ ਵੀ ਤੁਹਾਡੀ ਤਸੱਲੀ ਵਾਸਤੇ ਮੈਨੂੰ ਰੱਬ ਨੇ ਭੇਜਿਆ। ਜਦੋਂ ਤੁਸੀਂ sukhmani sahib di bani ਪੜ੍ਹ ਰਹੇ ਸੀ, ਮੈਂ ਲੰਮਾ ਪਿਆ ਸੁਣ ਰਿਹਾ ਸੀ, ਉਹਦੇ ਕਰਕੇ ਮੈਨੂੰ ਹੁਣ ਸੱਚਖੰਡ ਦੇ ਵਿੱਚ ਜਗ੍ਹਾ ਮਿਲ ਗਈ ਆ। ਇਸ ਕਰਕੇ ਮਿਲੀ ਵੀ ਜਦੋਂ ਮੇਰੇ ਪ੍ਰਾਣ ਨਿਕਲੇ ਆ, ਉਸ ਸਮੇਂ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਰਹੇ ਸੀ, ਮੇਰੇ ਕੰਨਾਂ ਵਿੱਚ ਇਹ ਪਵਿੱਤਰ ਬਾਣੀ ਦੀ ਪੰਕਤੀਆਂ ਪੈਣ ਕਰਕੇ ਅੰਤਕਾਲ ਵਿੱਚ ਨਾਮ ਵੀ ਕੰਨਾਂ 'ਚ ਪੈ ਗਿਆ, ਸਰਬ ਉੱਚ ਪਦਵੀ ਮੈਨੂੰ ਮਿਲ ਗਈ ਆ। ਇਹ ਬਾਣੀ ਸਦਕਾ ਮੇਰਾ ਆਉਣਾ ਜਾਣਾ ਕੱਟਿਆ ਗਿਆ, ਜਨਮ ਮਰਨ ਕੱਟਿਆ ਗਿਆ।
ਹੋ ਸਕਦਾ ਸੰਗਤ ਜੀ ਇਹ ਸੁਣ ਕੇ ਤੁਹਾਡੇ ਮਨ 'ਚ ਸ਼ੰਕਾ ਪੈਦਾ ਹੋ ਗਿਆ ਹੋਵੇ ਵੀ ਸੁਪਨਾ ਆਇਆ ਸੀ ਕਿ ਨਹੀਂ, ਕੀ ਪਤਾ ਪਾਰ ਉਤਾਰਾ ਹੋਇਆ ਹੋਵੇਗਾ ਕਿ ਨਹੀਂ, ਕਿਉਂਕਿ ਸੁਪਨੇ ਤਾਂ ਝੂਠ ਵੀ ਹੁੰਦੇ ਆ। ਪਰ ਗੁਰੂ ਦੇ ਇਤਿਹਾਸ ਵਿੱਚ ਇਹੋ ਜਿਹੀਆਂ ਬਹੁਤ ਮਿਸਾਲਾਂ ਮਿਲਦੀਆਂ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਗੁਰੂ ਸੁਪਨਿਆਂ ਰਾਹੀਂ ਵੀ ਕਾਰਜ ਸਵਾਰਦਾ। ਇਹ ਤਾਂ ਗੁਰੂ ਦੀ ਰਹਿਮਤ ਆ। ਭਾਈ ਸੱਜਾ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸੇਵਾਦਾਰ ਨੂੰ ਕਹਿ ਕੇ ਛੇ ਮਹੀਨੇ ਲਈ ਕਮਰੇ ਵਿੱਚ ਬੰਦ ਕਰਵਾਤਾ ਸੀ, ਕਿਉਂਕਿ ਉਹ ਕਹਿੰਦਾ ਹੁੰਦਾ ਸੀ ਮੈਂ ਘਰ ਦੀ ਰੋਟੀ ਚਲਾਉਣਾ, ਮੈਂ ਨਾ ਹੋਵਾਂ ਤਾਂ ਘਰਦਿਆਂ ਦਾ ਗੁਜ਼ਾਰਾ ਹੀ ਨਹੀਂ ਚੱਲ ਸਕਦਾ, ਮੈਂ ਆ ਤਾਂ ਘਰ ਆ, ਮੈਂ ਕਮਾਉਣਾ ਤਾਂ ਉਹ ਖਾਂਦੇ ਆ। ਗੁਰੂ ਮਹਾਰਾਜ ਨੇ ਉਹਨੂੰ ਸੇਧ ਦੇਣ ਲਈ ਨਾ ਵੀ ਸਾਰਿਆਂ ਨੂੰ ਰੋਟੀ ਦੇਣ ਵਾਲਾ, ਰੋਜੀ ਦੇਣ ਵਾਲਾ ਨਿਰੰਕਾਰ ਆ, ਸੇਵਾਦਾਰ ਨੂੰ ਕਿਹਾ ਵੀ ਉਹਨੂੰ ਛੇ ਮਹੀਨੇ ਲਈ ਕਮਰੇ 'ਚ ਬੰਦ ਕਰ ਦਿਓ, ਬਿਲਕੁਲ ਬਾਹਰ ਨਹੀਂ ਨਿਕਲਣ ਦੇਣਾ। ਉਹ ਭਾਈ ਸੱਜੇ ਦੇ ਗਵਾਂਢ ਦੇ ਘਰੇ ਇੱਕ ਸੇਠ ਰਹਿੰਦਾ ਸੀਗਾ। ਉਸ ਨੂੰ ਗੁਰੂ ਸਾਹਿਬ ਜੀ ਨੇ ਸੁਪਨੇ ਵਿੱਚ ਦਰਸ਼ਨ ਦੇ ਕੇ ਆਖਿਆ ਸੀ, ਤੇਰੇ ਨਾਲ ਦਾ ਘਰ ਮੇਰੇ ਸਿੱਖਾਂ ਦਾ ਵਾ, ਇਹਨਾਂ ਨੂੰ ਕੋਈ ਲੋੜ ਹੋਵੇ ਤੇਰੇ ਗਵਾਂਢ ਵਿੱਚ ਰਹਿੰਦੇ ਆ, ਤੂੰ ਪੂਰੀ ਕਰਨੀ ਆ। ਭਾਵ ਕਿ ਗੁਰੂ ਸੁਪਨੇ ਵਿੱਚ ਵੀ ਵਰਤਦਾ। ਹੋਰ ਬੜੀਆਂ ਮਿਸਾਲਾਂ ਨੇ। ਹਜੂਰ ਸਾਹਿਬ ਦੇ ਪੁਜਾਰੀ ਨੂੰ ਇੱਕ ਵਾਰੀ ਸੁਪਨੇ 'ਚ ਦਰਸ਼ਨ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਬਚਨ ਕੀਤਾ ਸੀ, ਸਾਡਾ ਪਿਆਰਾ ਮਹਾਂਪੁਰਖ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਗੋਦਾਵਰੀ ਦੇ ਕੰਢੇ ਬਚਨ ਕਰਕੇ ਬੈਠੇ ਆ ਕਿ ਮੈਂ ਕੁਝ ਛਕਣਾ ਨਹੀਂ, ਜਾਓ ਉਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਆਓ। ਇਵੇਂ ਜੀ ਫਿਰ ਉਹ ਮੁਨਸ਼ੀ ਨੂੰ ਸੁਪਨੇ ਵਿੱਚ ਉਹਦੇ ਨੌਕਰ ਨੇ ਕਹਿਤਾ ਵੀ ਮੇਰਾ ਪਾਰ ਉਤਾਰਾ ਹੋ ਗਿਆ, ਮੇਰਾ ਜਨਮ ਮਰਨ ਕੱਟਿਆ ਗਿਆ। ਜੇ ਐਸਾ ਨਾ ਹੋਇਆ ਹੁੰਦਾ ਤਾਂ ਇਹ ਸੁਪਨਾ ਵੀ ਤਾਂ ਆ ਸਕਦਾ ਸੀ ਕਿ ਉਹ ਭੂਤਾਂ ਦੀ ਜੂਨ 'ਚ ਪਿਆ ਵਾ। ਇਸ ਕਰਕੇ ਨਾ ਇਹ ਬਾਣੀ ਦੀ ਮਹਿਮਾ ਵਾ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਸੁਪਨੇ ਦੀ ਜਿਹੜੀ ਇਹ ਮਹਾਨਤਾ ਵਾ ਦਰਸਾਈ ਗਈ ਆ। ਇਹ ਬਾਣੀ ਜੇਕਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਭਾਵਨਾ ਬਣਾ ਕੇ ਪੜ੍ਹਦੇ ਹਾਂ, ਸਾਡੇ ਕਈ ਦੁੱਖ ਗੁਰੂ, ਕਈ ਔਖੇ ਸਮੇਂ, ਕਈ ਮਾੜੇ ਜਨਮ ਵੀ ਸੁਪਨੇ ਵਿੱਚ ਗੁਰੂ ਕੱਟ ਦਿੰਦਾ। ਬਹੁਤ ਕਿਰਪਾ ਹੋ ਜਾਂਦੀ ਹੈ, ਚੁਰਾਸੀ ਕੱਟੀ ਜਾਂਦੀ ਆ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਇਹ ਮੱਥੇ ਦੇ ਲੇਖ ਆ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਇਹ ਲੇਖ ਹੀ ਨਹੀਂ ਮਿਟਣੇ ਤਾਂ ਗੁਰੂ ਘਰ ਵਿੱਚ ਆਉਣ ਦਾ ਕੀ ਲਾਭ? ਬੰਦੇ ਦੇ ਮਨ 'ਚ ਸਵਾਲ ਵੀ ਪੈਦਾ ਹੋ ਜਾਂਦਾ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਮੰਡੀ ਦੇ ਰਾਜੇ ਦੇ ਮਨ ਵਿੱਚ ਤਰੇੜ ਆ ਗਈ ਸੀਗੀ ਵੀ ਆਹ ਗੱਲ ਸੁਣ ਕੇ ਵੀ ਆਹ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਮੱਥੇ ਦੇ ਲੇਖ ਨਹੀਂ ਮਿਟਦੇ, ਤਾਂ ਗੁਰੂ ਅਰਜਨ ਦੇਵ ਜੀ ਨੇ ਉਹਦਾ ਆਉਣ ਵਾਲਾ ਜਨਮ ਸੁਪਨੇ 'ਚ ਦਿਖਾਇਆ ਸੀਗਾ ਕਿ ਕਿਵੇਂ ਉਹਨੇ ਚੰਡਾਲਾਂ ਦੇ ਘਰੇ ਜਨਮ ਲੈਣਾ ਸੀ, ਕਿਵੇਂ ਗਰੀਬੀ ਭੋਗਣੀ ਸੀ, ਪੀਲੂ ਖਾ ਕੇ ਗੁਜ਼ਾਰਾ ਕਰਨਾ ਸੀ। ਪਰ ਗੁਰੂ ਘਰ ਵਿੱਚ ਆਉਣ ਕਰਕੇ ਉਹਦਾ ਇਹ ਮਾੜਾ ਜਨਮ ਸੁਪਨੇ 'ਚ ਹੀ ਕੱਟਤਾ ਸੀ। ਇਸੇ ਤਰ੍ਹਾਂ ਨਾ ਜੀ ਭੈੜਾ ਸੁਪਨਾ ਆਵੇ ਤਾਂ ਸਮਝ ਲੈਣਾ ਵੀ ਉਹ ਬੀਤਣਾ ਸੀਗਾ ਗੁਰਮੁਖ ਪਿਆਰਿਓ, ਗੁਰੂ ਨੇ ਸੁਪਨੇ 'ਚ ਕੱਟਤਾ। ਪਰ ਹੋਊਗਾ ਤਾਂ ਜੇ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹੋਗੇ। ਇਹ ਕੇਵਲ sukhmani sahib da path ਕਰਨ ਦੀ ਵਿਧੀ ਨਹੀਂ, ਇਹ ਹਰ ਬਾਣੀ ਨੂੰ ਪੜ੍ਹਨ ਦੀ ਵਿਧੀ ਆ। ਇਹ path ਕਰਨ ਦੀ ਵਿਧੀ ਆ ਵੀ ਇੱਕ ਮਨ ਇੱਕ ਚਿੱਤ ਹੋਣਾ ਉਹਦੇ ਵਿੱਚ ਬੜਾ ਜ਼ਰੂਰੀ ਆ।
ਕੁਝ ਲੋਕ ਹੁੰਦੇ ਆ ਜਿਹੜੇ ਬਾਣੀ ਪੜ੍ਹਦੇ ਆ ਪਰ ਉਹਨਾਂ ਦਾ ਸੁਭਾਅ ਉੱਦਾਂ ਹੀ ਰਹਿੰਦਾ। ਫਿਰ ਆਪਾਂ ਗੁਰੂ 'ਤੇ ਵੀ ਸ਼ੰਕਾ ਕਰਦੇ ਹਾਂ ਕਿ ਉਹ ਬੰਦੇ ਨੂੰ ਤਾਂ ਇੰਨੇ ਸਾਲ ਹੋ ਗਏ ਗੁਰਦੁਆਰਾ ਸਾਹਿਬ ਜਾਂਦੇ ਨੂੰ, ਉਹਦਾ ਤਾਂ ਸੁਭਾਅ ਬਦਲਿਆ ਨਹੀਂ, ਅੱਜ ਵੀ ਓਨਾ ਕਰੋਧੀ ਆ, ਦਸ ਸਾਲ ਪਹਿਲਾਂ ਵੀ ਓਨਾ ਹੀ ਕਰੋਧੀ ਸੀ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹਨ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹੀ ਨਹੀਂ ਹੈਗੀ। ਜੇ ਪੜ੍ਹੀ ਹੁੰਦੀ ਤਾਂ ਜ਼ਰੂਰ ਬਦਲ ਜਾਂਦੇ। ਤਾਂ ਇਹ ਜੋ ਮੈਂ ਆਪ ਜੀ ਨੂੰ ਇੱਥੇ ਸਰਵਣ ਕਰਵਾਇਆ, ਉਹ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਬਾਣੀ ਪੜ੍ਹੀ ਸੁਣੀ ਉਹਨਾਂ ਦੀ ਸਫਲ ਹੋਊਗੀ ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਿਆ। ਇਹ ਵੀ ਨਹੀਂ ਕਿ ਅਸੀਂ ਬਾਣੀ ਪੜ੍ਹੀ ਚੱਲੀਏ, ਵਿਧੀਆਂ ਵੀ ਬਣਾਈ ਚੱਲੀਏ, ਪਰ ਮਹਾਰਾਜ ਦਾ ਬਚਨ ਹੀ ਨਾ ਕਮਾਈਏ, ਫਿਰ ਵੀ ਗੱਲ ਨਹੀਂ ਬਣੇਗੀ। ਤਾਂ ਇਹ ਛੋਟੀਆਂ-ਛੋਟੀਆਂ ਗੱਲਾਂ ਸੀ। ਉਮੀਦ ਕਰਦਾ ਤੁਸੀਂ ਇਹਨਾਂ ਨੂੰ ਪੱਲੇ ਬੰਨੋਗੇ ਜੀ ਤੇ ਜੀਵਨ ਦੇ ਵਿੱਚ ਲਾਗੂ ਕਰੋਗੇ। ਇਹ ਸਾਖੀਆਂ ਤੁਹਾਨੂੰ ਤਾਂ ਸਰਵਣ ਕਰਵਾਈਆਂ, ਜੀਵਨ ਸੇਧਾਂ ਨੇ, ਕਿਵੇਂ ਜੀਵਨ ਬਦਲੇ ਆ। ਇਹ ਕੋਈ ਮਨ ਘੜਤ ਕਹਾਣੀਆਂ ਨਹੀਂ ਹਨ, ਇੱਥੇ ਮੈਂ ਦੱਸ ਦਿਆਂ, ਇਹ ਤਾਂ ਬਾਬਾਣੀਆਂ ਕਹਾਣੀਆਂ ਨੇ ਜਿਨ੍ਹਾਂ ਨੇ ਪੁੱਤਰ ਜਿਹੜੇ ਸੁਪੁੱਤਰ ਕਰ ਦਿੱਤੇ ਆ। ਗੁਰੂ ਮਹਾਰਾਜ ਅੱਗੇ ਬੇਨਤੀ ਕਰਿਆ ਕਰੋ ਕਿ ਜਿੰਨਾ ਸਮੁੰਦਰ 'ਚ ਪਾਣੀ ਆ, ਇੰਨੇ ਸਾਡੇ 'ਚ ਔਗਣ ਆ। ਮਹਾਰਾਜ ਤੁਸੀਂ ਪੱਥਰਾਂ ਨੂੰ ਤਾਰਨ ਵਾਲੇ ਹੋ ਜੀ, ਸਾਡੇ ਤੇ ਰਹਿਮਤ ਕਰਕੇ ਸਾਨੂੰ ਬਖਸ਼ ਲਵੋ, ਬਖਸ਼ ਲਵੋ। ਤਾਂ sukhmani sahib di bani ਤੁਸੀਂ ਇਸ ਵਿਧੀ ਨਾਲ ਪੜ੍ਹ ਸਕਦੇ ਹੋ ਜੀ। ਬਾਰਾਂ ਅਸ਼ਟਪਦੀਆਂ ਪਹਿਲੇ ਦਿਨ ਕਰ ਸਕਦੇ ਹੋ, ਬਾਰਾਂ ਅਸ਼ਟਪਦੀਆਂ ਦੂਸਰੇ ਦਿਨ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਫਿਰ ਛੇ ਛੇ ਅਸ਼ਟਪਦੀਆਂ ਕਰਕੇ ਵੀ ਪਾਠ ਕਰ ਸਕਦੇ ਹੋ। ਚਾਰ ਦਿਨਾਂ ਵਿੱਚ ਵੀ ਸੰਪੂਰਨ ਕਰ ਸਕਦੇ ਹੋ ਸ਼ੁਰੂਆਤ ਦੇ ਵਿੱਚ। ਜਦੋਂ ਅਭਿਆਸ ਹੋ ਗਿਆ ਫਿਰ ਤਾਂ ਇੱਕ ਦਿਨ ਵਿੱਚ ਇੱਕ ਪਾਠ ਕਰਨਾ ਜ਼ਰੂਰੀ ਹੋ ਜਾਂਦਾ ਸਿੱਖ ਵਾਸਤੇ। ਤਾਂ ਇਹ ਜੋ ਜੁਗਤੀਆਂ, ਜੋ ਵਿਧੀਆਂ ਆਪ ਜੀ ਨੂੰ ਇੱਥੇ ਦੱਸੀਆਂ, ਇਹ ਸੰਤਾਂ ਮਹਾਂਪੁਰਖਾਂ ਵੱਲੋਂ ਦੱਸੀਆਂ ਗਈਆਂ ਹਨ। ਸਤਿਗੁਰੂ ਮਹਾਰਾਜ ਦੀ ਬਾਣੀ, ਮਹਾਂਪੁਰਖਾਂ ਦੀ ਸ਼ਾਨ ਬੜੀ ਉੱਚੀ ਅਤੇ ਸੁੱਚੀ ਹੈ ਜੀ। ਸੋ ਬਾਣੀ ਨੂੰ ਸ਼ੁੱਧ ਪੜ੍ਹਨਾ ਚਾਹੀਦਾ, ਬਾਣੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨਾ ਚਾਹੀਦਾ, ਫੇਰ ਹੀ ਪੜ੍ਹੀ ਹੋਈ ਬਾਣੀ ਸਫਲ ਹੁੰਦੀ ਹੈ ਤੇ ਅਮਲ ਕਮਾਉਣਾ ਸਭ ਤੋਂ ਲਾਜ਼ਮੀ ਆ। ਇਹ ਜਿਹੜਾ ਤਰੀਕਾ ਦੱਸਿਆ ਜ਼ਰੂਰ ਕਰਕੇ ਦੇਖਿਓ, ਕਾਰਜ ਸਫਲ ਹੋਣਗੇ, ਜਨਮ ਮਰਨ ਕੱਟਿਆ ਜਾਵੇਗਾ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।